ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ DALJ LEARNING POINT ਦੇ ਉੱਪਰ। ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਸੀਂ ਟਾਈਟਲ ਤੋਂ ਹੀ ਦੇਖ ਲਿਆ ਹੋਵੇਗਾ, ਤੁਹਾਨੂੰ ਥੰਬਨੇਲ ਤੋਂ ਹੀ ਪਤਾ ਚੱਲ ਗਿਆ ਹੋਵੇਗਾ ਕਿ ਆਪਾਂ ਕੀ ਗੱਲ ਕਰਨੀ ਹੈ, ਕਿ PSPCL ਦੀਆਂ ਜੋ ਭਰਤੀਆਂ ਨੇ ਉਹ ਜਿਹੜੀਆਂ ਖੜ੍ਹ ਗਈਆਂ ਹੋਈਆਂ ਨੇ, ਉਹਨਾਂ ਦਾ ਜਿਹੜਾ ਅਖੀਰਲਾ ਪ੍ਰੋਸੈਸ ਹੈ ਉਹਨਾਂ ਦੀ ਜੁਆਇਨਿੰਗ ਦਾ, ਉਹ ਖੜ੍ਹਿਆ ਹੋਇਆ ਹੈ। ਉਹਨਾਂ ਦਾ ਪੇਪਰ ਹੋ ਚੁੱਕਿਆ ਹੈ, ਉਹਨਾਂ ਦੀ ਮੈਰਿਟ ਲਿਸਟ ਆ ਚੁੱਕੀ ਹੈ, ਉਹਨਾਂ ਦੀ ਇੰਟਰਵਿਊ ਸਭ ਕੁਝ ਹੋ ਚੁੱਕਿਆ ਹੈ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ, ਕਿਹੜੇ ਕਿਹੜੇ ਬੱਚਿਆਂ ਨੇ ਲੱਗਣਾ ਹੈ ਇਹ ਲਿਸਟ ਆ ਚੁੱਕੀ ਹੈ। ਪਰ ਫਿਰ ਵੀ ਇਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਭਰਤੀਆਂ ਦਾ ਬਿਲਕੁਲ ਅੰਤਿਮ ਪ੍ਰੋਸੈਸ ਹੈ ਜੁਆਇਨਿੰਗ ਦਾ, ਉਹ ਖੜ੍ਹਿਆ ਹੋਇਆ ਹੈ, ਜਿਸ ਦਾ ਕੇਸ ਕਿ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ। ਤੇ ਕੇਸ ਕੀ ਹੈ ਕਿ EWS, ਜਿਹੜਾ ਇਕਨੋਮਿਕਲੀ ਵੀਕਰ ਸੈਕਸ਼ਨ ਹੈ ਜਨਰਲ ਦੇ ਵਿੱਚੋਂ, ਜਿਸ ਨੂੰ 10% ਕੋਟਾ ਦਿੱਤਾ ਗਿਆ ਸੀ, ਉਹ EWS ਨੂੰ ਜਨਰਲ ਮੈਰਿਟ ਦੇ ਵਿੱਚ ਕਾਊਂਟ ਨਹੀਂ ਕੀਤਾ ਗਿਆ। ਉਹ ਸਿਰਫ EWS ਵਾਲਿਆਂ ਨੂੰ ਹੀ ਆਪਣਾ EWS ਦੇ ਕੋਟੇ ਵਿੱਚ ਹੀ ਰੱਖਿਆ ਗਿਆ ਹੈ, ਉਹਨਾਂ ਨੂੰ ਜਨਰਲ ਦੇ ਕੋਟੇ ਵਿੱਚ ਨਹੀਂ ਪਾਇਆ ਗਿਆ। ਹਾਲਾਂਕਿ ਨੋਰਮਲੀ ਇਹ ਹੁੰਦਾ ਹੈ ਕਿ ਜੋ BC, SC ਜਾਂ ST ਹੈ, ਅਗਰ ਕੋਈ ਜਨਰਲ ਦੀ ਮੈਰਿਟ ਨਾਲ ਮੈਚ ਕਰ ਜਾਂਦਾ ਹੈ, ਸੋ ਉਸ ਨੂੰ ਉਸ ਦੀ ਕੈਟਾਗਰੀ ਵਿੱਚ ਨਹੀਂ ਬਲਕਿ ਜਨਰਲ ਮੈਰਿਟ ਵਿੱਚ ਜਗ੍ਹਾ ਦਿੱਤੀ ਜਾਂਦੀ ਹੈ ਤੇ ਉਸ ਦੀ ਪੋਸਟ EWS ਵਿੱਚੋਂ ਜਾਂ BC ਵਿੱਚੋਂ ਇੱਦਾਂ ਕੱਟੀ ਜਾਂਦੀ ਹੈ। ਪਰ PSPCL ਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ EWS ਦੀ ਜੋ ਵੈਕੈਂਸੀ ਸੀ, ਸਿਰਫ ਉੱਥੇ ਹੀ EWS ਨੂੰ ਜੋਬ ਦਿੱਤੀ ਹੈ, ਜਨਰਲ ਮੈਰਿਟ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ। ਸੋ ਇਸ ਚੀਜ਼ ਨੂੰ EWS ਵਾਲਿਆਂ ਨੇ ਜਿਹੜਾ ਹੈ ਚੈਲੰਜ ਕੀਤਾ ਹੈ ਹਾਈ ਕੋਰਟ ਦੇ ਵਿੱਚ। ਸੋ ਉਹ ਕੇਸ ਦੀ ਜਿਹੜੀ ਸੁਣਵਾਈ ਹੈ ਉਹ ਚੱਲਦੀ ਰਹਿੰਦੀ ਹੈ। ਸੋ ਕੁਐਸਚਨ ਫਿਰ ਇਹੀ ਹੈ ਕਿ EWS ਨੂੰ ਉਸ ਮੈਰਿਟ 'ਚ ਜਨਰਲ ਦੀ 'ਚ ਗਿਣਿਆ ਜਾਏਗਾ ਜਾਂ ਨਹੀਂ। ਸੋ ਹਾਈ ਕੋਰਟ ਨੇ ਇਹਦੇ ਉੱਪਰ ਜੋ ਤਰੀਕ ਹੈ ਉਹ 17 ਨਵੰਬਰ ਦੇ ਦਿੱਤੀ ਹੈ ਕਿ 17 ਨਵੰਬਰ ਨੂੰ ਇਸ ਦੀ ਜਿਹੜੀ ਸੁਣਵਾਈ ਅੱਗੇ ਹੋਏਗੀ, ਇਸ ਦਾ ਜੋ ਹੈ ਫੈਸਲਾ ਉਹ ਦੱਸਿਆ ਜਾਏਗਾ। ਤੇ 17 ਨਵੰਬਰ ਨੂੰ ਜੇਕਰ ਰਿਜ਼ਲਟ ਆਏਗਾ ਤਾਂ ਸਿੱਧੇ ਤੌਰ ਤੇ ਪ੍ਰੋਸੈਸ ਫਿਰ ਜਿਹੜਾ ਹੈ ਉਹ 1-1.5 ਮਹੀਨਾ ਅੱਗੇ ਜਾ ਕੇ ਫਿਰ ਲਟਕ ਗਿਆ ਹੈ, ਕਿਉਂਕਿ 17 ਨਵੰਬਰ ਹਜੇ ਵੀ ਉਸ ਤੋਂ 1 ਮਹੀਨਾ ਤੇ 5-7 ਦਿਨ ਜਿਹੜੇ ਉਹ ਪਏ ਨੇ। ਸੋ ਇੱਕ ਸਵਾ ਇੱਕ ਮਹੀਨਾ ਫਿਰ ਜਾ ਕੇ ਜੁਆਇਨਿੰਗਾਂ ਜਿਹੜੀਆਂ ਅੱਗੇ ਚਲੀਆਂ ਗਈਆਂ ਨੇ। ਸੋ ਇਹ ਜਾਣਕਾਰੀ ਸੀ ਉਹਨਾਂ ਲਈ ਜਿਨ੍ਹਾਂ ਦੀ PSPCL ਦੀ ਜੁਆਇਨਿੰਗ ਜਿਹੜੀ ਉਹ ਹਜੇ ਤੱਕ ਖੜ੍ਹੀ ਹੈ ਤੇ ਜਿਨ੍ਹਾਂ ਦੀ ਹਜੇ ਤੱਕ ਜੁਆਇਨਿੰਗ ਨਹੀਂ ਹੋ ਪਾਈ। ਸੋ ਅਗਰ EWS ਨੂੰ ਇਹਦੇ ਵਿੱਚ ਕਾਊਂਟ ਕੀਤਾ ਜਾਂਦਾ ਤਾਂ ਹੋ ਸਕਦਾ ਜਿਹੜੇ ਬੱਚਿਆਂ ਦਾ ਜਨਰਲ ਵਿੱਚ ਹਜੇ ਨੰਬਰ ਆਇਆ ਹੈ, ਹੋ ਸਕਦਾ ਉਹਨਾਂ ਇੱਕ ਦੋ ਦਾ ਨੰਬਰ ਜਿਹੜਾ ਉਹ ਨਿਕਲ ਜਾਏ, ਕਿਉਂਕਿ EWS ਵਾਲਿਆਂ ਦਾ ਅਗਰ ਜਨਰਲ ਵਿੱਚ ਨੰਬਰ ਪਏਗਾ, ਸੋ EWS ਦੇ ਵਿੱਚੋਂ ਕੁਝ ਹੋਰ ਬੱਚਿਆਂ ਦੇ ਲੱਗਣ ਦੇ ਚਾਂਸ ਹੋ ਜਾਣਗੇ। ਸੋ ਇਹ ਸੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਜਰੂਰ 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 ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ ਤਾਂ ਕਿ ਬਹੁਤ ਸਾਰੇ ਬੱਚਿਆਂ ਨੂੰ ਇਹਦੀ ਜਾਣਕਾਰੀ ਜਿਹੜੀ ਆ ਉਹ ਮਿਲ ਸਕੇ। ਧੰਨਵਾਦ, thank you very much. Channel ਨਾਲ ਜੁੜੇ ਰਹੋ ਤੇ ਚੈਨਲ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਤਹਿ ਦਿਲੋਂ ਧੰਨਵਾਦ।